ਅਸਲਾਮ ਅਲੈਕੁਮ ਵੀ ਦੋਸਤੋ। ਦੋਸਤੋ, ਅੱਜ ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਵਿਜ਼ਿਟ ਕਰਾਵਾਂਗੇ Chak 115 ਜਨੂਬੀ ਜਾਂ Chak 115 SB Sargodha ਦਾ। ਤੇ ਇਸ ਚੱਕ ਦੇ ਮੁਤੱਲਕ ਸਾਨੂੰ ਜ਼ਰੂਰ ਜਾਣਕਾਰੀ ਦਿਆ ਜੇ ਇਸ ਸ਼ੋਅ ਹੋਣ ਵਾਲੇ ਨੰਬਰ ਤੇ, WhatsApp ਦੇ ਥਰੂ ਜਾਂ ਕਮੈਂਟ ਬਾਕਸ ਦੇ ਥਰੂ, ਜਿਹੜੀਆਂ ਚੀਜ਼ਾਂ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਉਸ ਚੀਜ਼ਾਂ ਦਿਖਾਣ ਤੋਂ ਪਹਿਲਾਂ ਇਸ ਪਿੰਡ ਦਾ ਥੋੜ੍ਹਾ ਜਿਹਾ ਅਸੀਂ ਤੁਹਾਨੂੰ ਹਦੂਦ ਅਰਬਾ ਅਗਰ ਦੱਸੀਏ ਤੇ ਸੱਜਣੋ, ਇਹ ਪਿੰਡ ਜਿਹੜਾ ਨਾ ਸਰਗੋਧਾ ਸ਼ਹਿਰ ਤੋਂ ਕੋਈ 27 ਕਿਲੋਮੀਟਰ ਫੈਸਲਾਬਾਦ ਰੋਡ ਦੇ ਉੱਤੇ ਵਾਕਿਆ ਹੈ। ਤੇ ਫੈਸਲਾਬਾਦ ਰੋਡ ਦੇ ਉੱਤੇ 46 ਚੱਕ ਆਏਗਾ। 46 ਚੱਕ ਦੇ ਨਾਲ ਹੀ ਤਕਰੀਬਨ ਕੋਈ 2 ਕਿਲੋਮੀਟਰ ਫਾਸਲੇ ਤੇ ਇਹ Chak 115 SB ਮੌਜੂਦ ਹੈ। ਇੱਥੇ ਸੱਜਣੋ ਦੋ ਸਿੱਖ ਸਮਾਧੀਆਂ ਨੇ ਤੇ ਇੱਕ ਬੜੀ ਤਾਰੀਖੀ ਹਵੇਲੀ ਹੈ, ਜਿਨ੍ਹਾਂ ਚੋਂ ਇੱਕ ਸਿੱਖ ਸਮਾਧ ਦੇ ਉੱਤੇ ਇਹ ਪੱਥਰ ਲੱਗਿਆ ਜਿਹਦੇ ਤੇ ਲਿਖਿਆ ਕਿ "Ye Samad Sardar Ujagar Singh ਮਰਹੂਮ ਕੇ ਵਾਲਿਦ ਸਰਦਾਰ ਸੂਬੇਦਾਰ ਸ਼ੇਰ ਸਿੰਘ ਜੀ ਜ਼ੈਲਦਾਰ, Honorary Magistrate Divisional Darbari", ਇਹ ਉਹਨਾਂ ਦੀ ਯਾਦ ਦੇ ਵਿੱਚ 1940 ਦੇ ਵਿੱਚ ਉਹਨਾਂ ਦੇ ਪੋਤਰਿਆਂ ਨੇ ਬਣਾਈ ਸੀ। ਤੇ ਦੂਸਰੀ ਸਮਾਧ ਜਿਹੜੀ ਏ ਉਹ ਕਿਸੇ ਹਵੇਲੀ ਦੇ ਵਿੱਚ, ਮਕਾਨ ਦੇ ਵਿੱਚ ਆ ਗਈ ਏ, ਲੇਕਿਨ ਉਹਦਾ ਉਤਲਾ ਹਿੱਸਾ ਉਹਨਾਂ ਨੇ ਲਾਹ ਕੇ ਬਾਹਰ ਰੱਖ ਦਿੱਤਾ ਹੈ, ਜਿਹੜਾ ਉੱਥੇ ਕਿ ਪਿਆ ਹੈ। ਉਸ ਤੋਂ ਇਲਾਵਾ ਇੱਥੇ ਇੱਕ ਜਿਹੜੀ ਤਾਰੀਖੀ ਹਵੇਲੀ ਏ, ਜਿਹੜੀ ਤਕਰੀਬਨ ਕੋਈ 1 ਵਿੱਘੇ ਦੇ ਵਿੱਚ ਹੋਣੀ ਏ, ਉਸੇ ਤਰ੍ਹਾਂ ਹੀ ਆਪਣੀ ਉਸੇ ਹਾਲਤ ਦੇ ਵਿੱਚ ਖਲੋਤੀ ਏ, ਜਿਹਦੇ ਵਿੱਚ ਲੱਕੜੀ ਦੀ ਵੀ ਬਾਲਕੋਨੀਆਂ ਬੜੀ ਸੋਹਣੀ ਤੇ ਜਨਾਬ ਉਸੇ ਦੌਰ ਦੀਆਂ ਖਿੜਕੀਆਂ ਤੇ ਉਸੇ ਦੌਰ ਦੀ ਇਹ ਡਾਟ ਵਗੈਰਾ, ਦਰਵਾਜ਼ੇ ਸਾਰੇ ਉਸੇ ਦੌਰ ਦੇ ਲੱਗੇ ਨੇ। ਇਹਦੇ ਮੁਤੱਲਕ ਵੀ ਸਾਨੂੰ ਜਿਹੜੀ ਇਹ ਤੁਸੀਂ ਜ਼ਰੂਰ ਜਾਣਕਾਰੀ ਦਿਆ ਜੇ, ਕਿਉਂਕਿ ਇਹ ਬੜੇ ਤਾਰੀਖੀ ਅਸਾਸਾ ਨੇ ਕਿ ਅਗਰ ਕੋਈ ਇਹਨਾਂ ਦੇ ਜ਼ੈਲਦਾਰਾਂ ਦੇ ਖਾਨਦਾਨ ਚੋਂ ਅਗਰ ਕੋਈ ਬੰਦੇ ਇਹ ਵੀਡੀਓ ਦੇਖਦੇ ਨੇ ਜਾਂ ਤੁਸੀਂ ਉਹਨਾਂ ਨੂੰ ਜਾਣਦੇ ਹੋ ਤੇ, ਕਿਉਂਕਿ ਅਸੀਂ ਤੇ ਆਪਣੇ ਤੌਰ ਤੇ ਰਿਸਰਚ ਕੀਤੀ ਹੈ, ਸਾਨੂੰ ਕੁਛ ਨਹੀਂ ਮਿਲਿਆ। ਚਲੋ ਤੁਹਾਨੂੰ ਪਿੰਡ ਦਿਖਾਨੇ ਆਂ। ਜਦੋਂ ਤੁਸੀਂ ਬਾਹਰੋਂ ਆ ਕੇ ਇਸ ਪਿੰਡ ਦੇ ਵਿੱਚ ਐਂਟਰ ਹੁੰਦੇ ਹੋ ਤੇ ਇਹ ਇਹਦਾ ਮੇਨ ਰਸਤਾ ਹੈ, ਠੀਕ ਹੈ ਜੀ। ਇਸ ਰਸਤੇ ਤੋਂ ਜਦੋਂ ਤੁਸੀਂ ਪਿੰਡ ਦੇ ਵਿੱਚ ਦਾਖਲ ਹੋ ਰਹੇ ਹੁੰਦੇ ਹੋ ਤੇ ਤਕਰੀਬਨ ਥੋੜ੍ਹਾ ਜਿਹਾ ਹੀ ਅੱਗੇ ਕੋਈ ਮੇਰਾ ਖਿਆਲ 100 ਫਰਲਾਂਗ ਦੇ ਉੱਤੇ ਤਕਰੀਬਨ ਇਹ ਸਿੱਖ ਸਮਾਧੀ ਆ ਜਾਂਦੀ ਹੈ, ਜਿਹੜੀ ਕਿ ਤੁਹਾਨੂੰ ਅੱਗੇ ਪੱਥਰ ਦਿਖਾਇਆ। ਇਹ ਜੀ ਉਹ ਸਿੱਖ ਸਮਾਧ ਹੈ ਜਿਹੜੀ ਮੈਂ ਅੱਗੇ ਜਿਹਦੇ ਤੁਹਾਨੂੰ ਪੱਥਰ ਦੇ ਉੱਤੋਂ ਡਿਟੇਲ ਪੜ੍ਹ ਕੇ ਸੁਣਾ ਰਿਹਾ ਸਾਂ। ਇਹ ਨਵੀਂ ਤਰਜ਼ ਦੀ ਹੀ ਬਣੀ ਹੈ, ਜਿਸ ਤਰ੍ਹਾਂ ਕਿ ਸਾਡੇ ਇੱਥੇ ਹੋਰ ਸਮਾਧਾਂ ਪਾਈ ਜਾਂਦੀਆਂ ਨੇ ਨਾ, ਇੱਕ ਪੁਰਾਣੀ ਤਰਜ਼ ਤੇ, ਜਿਹੜੇ ਕਹਿ ਲਵੋ ਕਿ ਨਾਨਕ ਸ਼ਾਹੀ ਜਾਂ ਮੁਗਲੀਆ ਤਰਜ਼ ਦੇ ਉੱਤੇ ਉਹ ਬਣੀਆਂ ਹੁੰਦੀਆਂ ਨੇ ਛੋਟੀ ਇੱਟ ਦੀਆਂ। ਤੇ ਇਹਦਾ ਜਿਹੜਾ ਨਾ ਸਾਰਾ ਸਟਰਕਚਰ ਉਸ ਤਰ੍ਹਾਂ ਦਾ ਨਹੀਂ, ਇਹ ਉਹਦੇ ਉੱਤੇ ਆ ਪੱਥਰ ਲੱਗਿਆ ਹੋਇਆ ਵੀ। ਜਾਂ ਇਹ ਮੇਰਾ ਖਿਆਲ ਸ਼ਾਇਦ ਇਸ ਤੋਂ ਪਹਿਲਾਂ ਇੱਥੇ ਕੋਈ ਸਮਾਧ ਮੌਜੂਦ ਹੋਵੇ, ਤੇ ਜਿਸ ਤਰ੍ਹਾਂ ਕੋਈ ਦੱਸ ਰਹੇ ਨੇ ਕਿ 1940 ਦੇ ਵਿੱਚ ਇਹ ਬਣਾਈ ਗਈ ਹੈ ਦੁਬਾਰਾ, ਉਹਨਾਂ ਦੇ ਪੋਤਰਿਆਂ ਨੇ ਹੋ ਸਕਦਾ ਆ ਕੇ ਤੇ ਇਹਦੀ ਤਾਮੀਰ ਦੁਬਾਰਾ ਕਰਵਾ ਕੇ ਤੇ ਉਹ ਪੱਥਰ ਉੱਤੇ ਲਾ ਦਿੱਤਾ ਹੋਵੇ। ਇਹ ਬਾਹਰੋਂ ਇਹਦਾ ਕੋਈ ਥੋੜ੍ਹਾ ਜਿਹਾ ਮੰਜ਼ਰ ਇੰਜ ਦਾ ਹੀ ਹੈ ਜਿਹੜਾ ਤੁਹਾਨੂੰ ਇਹ ਨਜ਼ਰ ਆ ਰਿਹਾ। ਇਹਦਾ ਵੀ ਉਤਲਾ ਹਿੱਸਾ ਜਿਹੜਾ ਨਾ ਉਹ ਟੁੱਟ ਗਿਆ, ਟੁੱਟ ਕੇ ਉਹਦਾ ਕੋਈ ਮਲਬਾ ਸ਼ਲਬਾ ਵੀ ਸਾਨੂੰ ਇੱਥੇ ਨਜ਼ਰ ਨਹੀਂ ਆਇਆ।
ਤੇ ایہدا جیہڑا مین دروازہ اے، اوہ دوسرے پاسے وے۔ ایدھر اک چھوٹا جیہا روشندان تہانوں نظر آ رہیا ہوئے گا، صرف اوہی اے۔ ایہہ دوسرے پاسوں ایہدے وچ انٹر ہون دا رستہ اے۔ تے بنیا ایہہ وی اے ڈاٹ دے اتے ای اے تے اندروں تے سارا ڈھہہ ڈھو گئی اے۔ ایہہ سامنے اک چھوٹی جیہی کھڑکی ٹائپ جیہی بنی اے۔ تے ایہہ اوہ روشندان اے جیہڑا تہانوں باہروں نظر آ رہیا سی، وچ چھوٹیاں چھوٹیاں جیہیاں تاکیاں وی بنیاں نیں۔ تے زیادہ پرانی نہیں، ایہہ اوہی جس طرح کہ اوہناں نے لکھیا باہر کہ 1940 دے وچ ہی ایہہ تعمیر کیتی گئی اے۔ تے سجنو، ایہدے متعلق تسیں ضرور دسیا جے۔ دوسری سمادھ دا تے صرف اسیں تہانوں اوہ پتھر ای دکھا سکنے آں۔ ایہہ ویکھو نا، اتوں جیویں گولائی نظر آ رہی اے، ایہدا مطلب اے کہ ایہہ وی اتوں اوسے طرح گول ای سی جس طرح اوہ باہر اک ٹوم پیا، لیکن اوہ جیہڑا اتلا حصہ پیا نا، اوہ قبہ جیہا، اوہ ایہدا نہیں، اوہ ایہدے توں ہٹ کے پیا اے۔ تے اوہ دسدے نیں کہ اوہ سمادھ گھر دے اندر آ گئی اے۔ ایہہ جیہڑا قبہ جیہا اے، ایہہ اوس سمادھ دا نہیں اے، ایہہ علیحدہ سمادھ اے۔ اوہ پورے دا پورا ای اتوں لاہ کے اوہناں نے سائیڈ تے رکھ دتا۔ تے ایہہ انج ای لاوارث جیہا اک پیا سائیڈ دے اتے۔ ایہہ سمادھ جیہڑی اے ختم ہو گئی اے بالکل ای۔ ایہہ وچ ای مکان دے یا حویلی دے وچ آ گئی۔ تے ایہہ اوہ حویلی اے جیہدا میں تہاڈے نال ذکر کرنا ہاں پیا کہ بڑا ہی اپنا زبردست سٹرکچر اے۔ تسیں دیکھ سکدے او باہروں۔ ایہہ گھر والے تے موجود نہیں سن کہ ایہدی اندروں وی اسیں ویڈیو بنا سکدے۔ تے ایہہ باہروں باہر ای ایہدا اک تھوڑا جیہا منظر کشی کیتی گئی اے۔ تے ایہدے متعلق اسیں تہاڈے کولوں جانکاری چاہیدی اے کہ ایہہ اگر تسیں جاندے او کہ کنہاں دی سن، کون ایتھے رہندے سن۔ اچھا، ایہدے نال نا اک بڑا وڈا بوہڑ دا درخت وی لگا اے۔ تے ایہہ بوہڑ دا جیویں تنا اے، جڈا کو وڈا اے یا جنا کو ایہدا کھلارا اے، اجے تے کئی شاخاں ایہدیاں وڈھ دتیاں نیں۔ تے ایہہ وی اپنے اندر اک پوری تاریخ سمیٹے ہوئے وے۔ یقیناً ایہدے تھلے وی کوئی میلے ٹھیلے لگدے ہونے نیں، کوئی بزرگ بہندے ہونے نیں، اس وقت کوئی گلاں باتاں ہوندیاں ہونیاں نیں۔ تے ساریاں دا گواہ اے ایہہ درخت وی۔ تے باقی اس حویلی دے متعلق، ایہناں جیہڑیاں نیں سمادھیاں دے متعلق، ٹھیک اے جی، ایہہ تسیں سانوں ضرور جانکاری دیا جے میسج ਦੇ تھرو یا ایتھے کمنٹ باکس ਦੇ تھرو کہ ایہہ کون سن ذیلدار صاحب یا کنہاں دیاں سن۔ سانوں تہاڈے کمنٹس دا، تہاڈے ویوز دا انتظار رہے گا، تاکہ اسیں ایہدے بعد ایہدی اک ڈیٹیل اس پنڈ دی جیہڑی نا ویڈیو اوہ ضرور بنائیے تے جنے کو انفارمیشن کلیکٹ ہو سکدی ہوئی اوہ اسیں ضرور جیہڑی اکٹھی کر کے تے تہاڈے تک ضرور پہنچاواں گے۔ ٹھیک اے جی، تے انتظار رہے گا۔ رب راکھا۔